ਫਲਾਣਾ ਜਾਂਦਾ ਜੀ ਗੁਰਦੁਆਰੇ ਰੋਜ਼, ਉਹਦਾ ਤਾਂ ਕੁਝ ਬਣਿਆ ਨਹੀਂ। ਬਸ ਆ ਕਮਜ਼ੋਰ ਸਲਾਹਾਂ ਮਨ ਨੂੰ ਦੇਣੀਆਂ, ਨਾ ਚੱਲਣ ਵਾਲੀਆਂ ਸਲਾਹਾਂ ਆਪਣੇ ਮਨ ਨੂੰ ਦੇਈ ਜਾਣੀਆਂ।
ਦੇਣੀਆਂ।
ਪਿਛਲੇ ਸਾਲ ਵੀ ਤਾਂ ਮਾਘ ਲਾਇਆ ਸੀ, ਸਾਨੂੰ ਕਿਹੜਾ ਕੁਝ ਮਿਲਿਆ। ਲਓ ਤੋ ਸਾਧ ਸੰਗਤ, ਮਨ ਨੂੰ ਕਮਜ਼ੋਰ ਸਲਾਹਾਂ ਨਾ ਦਿਆ ਕਰੋ। ਹਾਂ, ਰੀਸ ਕਰਨੀ, ਦੇਖਣਾ, ਫਿਰ ਉਹਨਾਂ ਵੱਲ ਦੇਖੋ ਨਾ ਜਿਹੜੇ ਦਿਨ ਰਾਤ ਹੀ ਤੁਰੇ ਹੋਏ ਨੇ। ਜਾਂ ਅਸੀਂ ਚਾਰ ਵਜੇ ਉੱਠਣਾ ਤੇ ਤਿੰਨ ਵਜੇ ਉੱਠਣ ਵਾਲੇ ਵੱਲ ਦੇਖੋ, ਤਿੰਨ ਵਜੇ ਉੱਠਣਾ ਦੋ ਵਜੇ ਉੱਠਣ ਵੱਲ ਦੇਖੋ, ਦੋ ਵਜੇ ਉੱਠਣਾ ਤੇ ਫਿਰ ਇੱਕ ਵਜੇ ਵਾਲਿਆਂ ਵੱਲ ਦੇਖੋ। ਇੱਥੇ ਤਾਂ ਇੱਕ ਤੋਂ ਇੱਕ ਚੜ੍ਹੰਦੀਆਂ ਨੇ। ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲੇ ਸਵਾ ਬਾਰਾਂ ਉੱਠਦੇ ਨੇ ਔਰ ਡੇਲੀ ਦਾ ਸਾਰੀ ਉਮਰ ਦਾ ਸੀ, ਦੇਖ ਲਓ, ਸਾਰੀ ਉਮਰ ਇੱਕ ਵਜੇ ਨੂੰ ਚੌਂਕੜਾ ਲੱਗ ਜਾਣਾ। ਨਾਮ ਜਪਦਿਆਂ ਜਪਦਿਆਂ ਇੰਨੀਆਂ ਨਾੜਾਂ, ਇੰਨਾ ਦਿਮਾਗ, ਬ੍ਰੇਨ ਖੁਸ਼ਕ ਹੁੰਦਾ ਸੀ, ਇੱਕ ਪਾਈਆ ਪਾਈਆ ਮੱਖਣ ਸਿਰ ਵਿੱਚ ਰੱਖਦੇ ਸੀ, ਸਾਰਾ ਹੀ ਸਮਾ ਜਾਂਦਾ ਸੀ, ਸਾਰਾ ਹੀ ਸਮਾ ਜਾਂਦਾ। ਤਰ ਖੁਸ਼ਕ ਹੁੰਦੀ ਹੈ ਜਾਗਣਾ ਤੇ ਨਾਮ ਜਪਣਾ, ਬੋਲਣਾ। ਫਿਰ ਜਦੋਂ ਉੱਚੀ ਉੱਚੀ ਬੋਲਦੇ ਆ, ਫਿਰ ਇਹ ਬ੍ਰੇਨ ਦੀਆਂ ਨਾੜਾਂ ਖੁਸ਼ਕ ਹੁੰਦੀਆਂ ਨੇ। ਫਿਰ ਨਾਲ ਨਾਲ ਉਹਨਾਂ ਦੀ ਤਰਾਈ, ਕਿੰਨਾ ਕਿੰਨਾ ਤੇਲ ਸਿਰ ਦੇ ਵਿੱਚ, ਕਿੰਨਾ ਕਿੰਨਾ ਘਿਓ ਸਿਰ ਵਿੱਚ, ਬਦਾਮ ਰੋਗਨ, ਤਾਂ ਕਿ ਸਾਡਾ ਨਾਮ ਚੱਲਦਾ ਰਹੇ, ਸਿਮਰਨ ਸਾਡਾ ਕੋਈ ਦਿਮਾਗੀ ਤੌਰ ਤੇ, ਬਿਮਾਰੀ ਤੌਰ ਤੇ ਕੋਈ ਕੱਲ੍ਹ ਨੂੰ ਰੁਕਾਵਟ ਨਾ ਪੈ ਜਾਏ।
ਚੱਲਦਾ ਰਹੇ,
ਜਿਹਦਾ ਵੀ ਅੱਜ ਬੋਲ ਬਾਲਾ ਜੈ ਜੈਕਾਰ ਹੈ, ਭਾਵੇਂ ਰਾੜਾ ਸਾਹਿਬ ਹੈ, ਭਾਵੇਂ ਮਸਤੂਆਣਾ ਹੈ, ਭਾਵੇਂ ਟਕਸਾਲ ਹੈ, ਦੇਖੋ ਤਾਂ ਸਹੀ ਉਸੇ ਮਹਾਂਪੁਰਖ ਦੀ ਜੈ ਜੈਕਾਰ ਹੈ ਜਿਨ੍ਹਾਂ ਨੇ ਬੈਠ ਚੌਂਕੜੇ ਲਾ ਰੱਜ ਕੇ ਤਪੱਸਿਆ ਕੀਤੀ। ਬਾਕੀ ਤਾਂ ਸਭ ਦਾ ਹੀ ਨਾਮ ਨਾਮ ਨਿਸ਼ਾਨ ਮਿਟੀ ਜਾ ਰਿਹਾ, ਖਤਮ ਹੋਈ ਜਾ ਰਿਹਾ। ਬਸ ਕੌਣ ਆਇਆ ਸੀ ਕੌਣ ਨਹੀਂ ਕੋਈ ਪਤਾ ਨਹੀਂ। ਕਿੰਨਿਆਂ ਕਿੰਨਿਆਂ ਨੂੰ ਮੋਢਿਆਂ ਤੇ ਚੱਕ ਚੱਕ ਕੇ ਅਸੀਂ ਛੱਡਿਆ ਆ ਮੁਰਦ ਘਾਟ ਵਿੱਚ। ਉਹਨਾਂ ਨੇ ਤਾਂ ਹੀ ਕਿਹਾ ਨਾ, ਫਰੀਦਾ ਕਿੱਥੇ ਤੈਂਡੇ ਮਾਪਿਆਂ
ਜਿੰਨੀ ਤੂੰ
ਜਿਹਨੇ ਤੂੰ ਜਣਿਓ, ਜਿਹਨੇ ਤੈਨੂੰ ਜੰਮਿਆ ਹੈਗੇ ਉਹ, ਜਿਹਨੇ ਤੂੰ ਜਣਿਓ ਤੈ ਪਾਸੋਂ ਲੱਦ ਗਏ। ਆ ਲੱਦ ਗਏ ਅੱਖਰ ਕਾਹਦੇ ਵਾਸਤੇ ਵਰਤਿਆ? ਵੀ ਤੇਰੇ ਮੋਢਿਆਂ ਤੇ ਲੱਦ ਕੇ ਗਏ ਹੋ। ਤੈਂ ਪਾਸੋਂ ਓਏ ਲੱਦ ਗਏ, ਤੂੰ ਅਜੇ ਨਾ ਪਤੀਣਿਓ, ਤੈਨੂੰ ਅਜੇ ਵੀ ਨਹੀਂ ਪਤਾ ਲੱਗਦਾ ਵੀ ਮੈਂ ਵੀ ਉਧਰ ਨੂੰ ਜਾਣਾ, ਮੇਰਾ ਵੀ ਜਾਣ ਦਾ ਰਸਤਾ ਬੋਲੋ ਉਹੀ ਹੈ।
ਪਤੀਣੀ ਹੋਈ। ਉਹੀ ਹੈ, ਉਹੀ ਹੈ,
ਆਪੇ ਆਪ ਛੱਡੀ ਜਾਂਦਾ ਮੋਢਿਆਂ ਤੇ, ਤੈਨੂੰ ਨਹੀਂ ਪਤਾ। ਦੂਜਿਆਂ ਨੂੰ ਅੱਗ ਲਾਉਣਾ ਫਟਾਫਟ, ਤੈਨੂੰ ਨਹੀਂ ਲੱਗਣੀ ਇੱਕ ਦਿਨ। ਦੂਜਿਆਂ ਦੀ ਰਾਖ ਸੁਆਹ ਚੁੱਕ ਕੇ ਕੀਰਤਪੁਰ ਸਾਹਿਬ ਛੱਡ ਕੇ ਉਹਨਾਂ, ਤੇਰੀ ਨਹੀਂ ਜਾਣੀ ਇੱਕ ਦਿਨ। ਇਸ ਚੇਤੇ ਵਿੱਚ ਹੋਣਾ ਚਾਹੀਦਾ। ਫਿਰ ਪਕੜ ਘਟਦੀ ਹੈ, ਮੋਹ ਘਟਦਾ ਹੈ, ਫਿਰ ਬਾਣੀ ਵੱਲ ਜ਼ਿਆਦਾ ਜੁੜਿਆ ਜਾਂਦਾ। ਆਹ ਗੱਲਾਂ ਸਾਨੂੰ ਚੇਤੇ ਹੋਣੀਆਂ ਚਾਹੀਦੀਆਂ।